ਕੋਈ ਮਤਲਬ ਨਹੀਂ, ਹੁਣ ਇਹਨਾਂ ਦੇ ਜਾਥੇ ਹੀ ਗਾਲਾਂ ਨਹੀਂ ਪੈਂਦੀਆਂ। ਦਰਸ਼ਕੋ, ਤੁਸੀਂ ਆਪਣਾ ਆਪਣਾ ਆਸਣ ਗ੍ਰਹਿਣ ਕਰੋ। ਇਹ ਸਾਡੀ ਦਮਨਪ੍ਰੀਤ ਕੌਰ, ਇਹ ਮੇਰੇ ਮੁੰਡੇ ਵਾਲਾ ਹੀ ਨਾਮ ਹੈ। ਮੁੰਡਾ ਵੀ ਕਾਹਦਾ ਸਾਲਾ ਲੰਗੜਾ। ਇਹ ਮੇਰੇ ਭਾਈ ਦੀ ਕੁੜੀ, ਕਿਆ ਇਹ ਕੀ ਨਾਮ ਪਤਾ ਆਪਣਾ? ਮਹਿਕ, ਮਹਿਕ, ਮਹਿਕ।
ਮਹਿਕਪ੍ਰੀਤ ਕੌਰ।
ਇਹ ਕੌਣ ਆ ਬਈ ਨਵਾਂ ਸਲਾਰੂ?
ਮਾਸੀ ਦਾ ਮੁੰਡਾ ਹੈ।
ਬਾਸੀ ਬਣ।
ਇਹ ਮਹਿਕ ਦੀ ਮਾਸੀ ਦਾ ਮੁੰਡਾ।
ਆ ਜਾ ਜਿੰਮੀ।
ਚਲੋ ਬਈ, ਆ ਇੰਟਰਵਿਊ ਹੈ ਨੈੱਟ ਪਰ ਪਾਉਣਾ, ਇਲਤਾ ਨਾ ਕਰੋ।
ਮੁੰਡਾ ਮਾਸੀ ਦਾ।
ਮੈਂ ਤੁਹਾਨੂੰ ਤਾਂ ਹੀ ਕਹਿਣਾ, ਨੈੱਟ ਪਰ ਲੋਕ ਗਾਲਾਂ ਕੱਢਦੇ ਹੁੰਦੇ ਨੇ ਬਹੁਤ। ਜੱਸ ਰਹਿ ਗਈ ਭਾਈ,
ਓ ਜਿੰਮੀ,
ਜਸ।
ਚੱਲ ਜੱਸ ਰਹਿਣ ਦਿੰਦੇ।
ਲੈ ਇਹਦੇ ਗੋਦੀ ਚੜ ਜਾ। ਕੁਛ ਨਹੀਂ ਹੁੰਦਾ, ਲੈ ਮੇਰੇ ਵੀਰ ਤਾਂ ਪੈਂਦਾ ਹੀ ਆ।
ਜੱਸ ਭਾਈ ਸਾਡੀ ਸੰਗਦੀ ਹੈ,
ਦੇਖ ਚੱਕ ਕੇ ਦੇਖ ਲੈ।
ਉਰੇ ਛੱਡੋ ਜਿੰਮੀ ਨੂੰ।
ਚਲੋ ਦੱਸੋ, ਤੁਸੀਂ ਆਪਣੇ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਇਹ ਦੋ ਮਿੰਟ ਇਹਨਾਂ ਦਾ ਮੇਨ ਮੈਂਬਰ ਪਰੇ ਕਰਨਾ ਪੈਣਾ।
ਇਹ ਮੈਂ ਮੈਂ ਇਹ ਚੁੱਪ ਕਰਕੇ ਬੈਠ ਜਾਓ ਸਾਰੇ।
ਹੁਣ ਦੋ ਮਿੰਟ, ਦੋ ਮਿੰਟ ਲਈ ਧਿਆਨ ਦੇਣਾ, ਇੰਟਰਵਿਊ ਬਹੁਤ ਜ਼ਰੂਰੀ ਹੈ, ਇਸ ਲਈ ਸਾਰਿਆਂ ਨੇ ਧਿਆਨ ਨਾਲ ਧਿਆਨ ਰੱਖਣਾ ਹੈ ਵੀ ਅਸੀਂ ਇੰਟਰਵਿਊ ਪੂਰਾ ਕਰੀਏ।
ਇਹ ਮਹਿਕ ਬਹਿ ਜਾ।
ਕਿੱਥੇ ਆ ਜਿੰਮੀ? ਹਾਂਜੀ।
ਮਨਮੀਤ, ਇੰਟਰਵਿਊ ਚੱਲਦਾ ਪੁੱਤ, ਹੁਣ ਕਿਤੇ ਨਹੀਂ ਜਾਂਦੀ ਉਹ, ਇੱਥੇ ਹੀ ਅੱਧਾ ਘੰਟਾ ਤੇਰੇ ਕੋਲ ਛੱਡੂ ਉਹਨੂੰ ਮੈਂ, ਘਬਰਾ ਨਾ, ਬਹਿ ਜਾਣ ਦੇ ਮੈਨੂੰ ਮਾਈਕ ਫੜ ਕੇ।
ਮਨਮੀਤ, ਚੁ ਚੁੱਪ ਕਰਕੇ ਬਹਿ ਜਾਓ ਸਾਰੇ। ਹਾਂ,
ਹਾਂਜੀ ਮਨਮੀਤ ਜੀ, ਹਾਂ, ਜਿਵੇਂ ਕਿ ਤੁਸੀਂ ਦੱਸਿਆ ਵੀ ਤੁਸੀਂ ਨਰਸਰੀ ਕਲਾਸ ਵਿੱਚ ਪੜ੍ਹਦੇ ਹੋ।
ਹਾਂਜੀ। ਨਰਸਰੀ ਤੇ ਸੈਕਿੰਡ ਚ।
ਹਾਂ ਹਾਂ, ਸੈਕਿੰਡ ਸੈਕਿੰਡ ਕਲਾਸ 'ਚ ਪੜ੍ਹਦੇ ਹੋ ਤੇ ਝਾੜ ਸਾਹਿਬ ਸੰਤ ਬਾਬਾ ਪਿਆਰਾ ਸਿੰਘ ਜੀ, ਜੋ ਕਿ ਮੈਨੂੰ ਪਤਾ ਤੁਸੀਂ ਦੋਵੇਂ ਇਕੱਠੇ ਹੀ ਸਕੂਲ ਜਾਂਦੇ ਹੋ, ਬੱਸ ਵੀ ਇਕੱਠੇ ਚੜ੍ਹਦੇ ਹੋ ਔਰ ਸ਼ਾਮ ਨੂੰ ਇਲਤਾਂ ਵੀ ਇਕੱਠੇ ਹੀ ਕਰਦੇ ਹੋ। ਪਰ ਤੁਸੀਂ ਇੰਨੀਆਂ ਇਲਤਾਂ ਕਿਵੇਂ ਸ਼ੁਰੂ ਕੀਤੀਆਂ ਕਰਨੀਆਂ?
ਅਸੀਂ ਛੋਟੇ ਹੁੰਦੇ ਸੀ,
ਅਰੇ ਛੋਟੇ ਹੁੰਦੇ ਸੀਗੇ।
ਹੈਂ, ਛੋਟੇ ਹੁੰਦਿਆਂ ਤੋਂ ਕਰਤੀਆਂ ਤੀਆਂ ਜਾਣੀ ਛੋਟੇ ਤਾਂ ਤੁਸੀਂ ਹਜੇ ਵੀ ਐ, ਫਿਰ ਜਾਣੀ ਤੁਸੀਂ ਇਲਤਾਂ ਇਹ ਬੰਦ ਕਦੋਂ ਕਰਨੀਆਂ ਨੇ?
ਹਾਂਜੀ।
ਬੜੇ ਹੋ ਗਏ।
ਬੜੇ ਹੋ ਗਏ।
ਦੱਸ ਤੂੰ ਨਾ ਪੁੱਤ, ਇੰਟਰਵਿਊ 'ਚ ਆਪਣੇ ਮਨ ਦੀ ਗੱਲ ਦੱਸਣ ਦੋ।
ਬੜੇ ਹੋ ਕੇ। ਬੜੇ ਹੋ ਗਏ।
ਬੜੇ ਹੋ ਕੇ ਜਾਣੀ ਇਲਤ ਕਰਨ ਤੋਂ ਹਟ ਜੂਗੇ।
ਤੁਸੀਂ
ਹਾਂ।
ਇਹ
ਇਹ ਇਹ ਇਹ ਇਹ ਤਾਂ ਬੜਾ ਹੋ ਗਿਆ।
ਇਹ ਮੈਂ ਤੁਹਾਡੇ ਤੋਂ ਤਾਂ ਪੁੱਛ ਰਿਹਾ ਕਿਉਂਕਿ ਤੁਹਾਡਾ ਚੇਲਾ ਇਹ ਇਹ ਜ਼ਿਆਦਾਤਰ ਗੱਲ ਸਾਡੀ ਨਹੀਂ ਮੰਨਦਾ ਜਿੰਨੀ ਤੇਰੀ ਮੰਨਦਾ।
ਚਾਚੂ ਚਾਚੂ ਇਹ ਇਹ ਤਾਂ ਇਹਨੂੰ ਤਾਂ ਬੜਾ ਹੋ ਕੇ ਇਹਦਾ ਛੱਡਣੀਆਂ ਹੀ ਨਹੀਂ।
ਆ ਆਹ ਗੱਲ ਹੁਣ ਧਿਆਨ ਨਾਲ, ਜਿਹੜੀ ਮੈਂ ਤੁਹਾਨੂੰ ਮੇਨ ਚੀਜ਼ ਦਿਖਾਉਣੀ ਹੈ ਉਹ ਧਿਆਨ ਨਾਲ ਸੁਣਿਓ। ਹਾਂ ਦੱਸ ਪੁੱਤ, ਕੀ ਕਰਨੀ ਹੁਣ ਤੂੰ?
ਇਹ ਇਹਨੇ ਤਾਂ ਇਲਤਾ ਛੱਡਣੀਆਂ ਹੀ ਨਹੀਂ ਬੜੇ ਹੋ ਕੇ ਵੀ।
ਹਾਂ, ਇਹ ਤਾਂ ਤੇਰੀ ਗੱਲ। ਤੈਨੂੰ ਮੈਨੂੰ ਕੀ ਕਹਿੰਦੀ ਹੈ ਬਈ?
ਇਹ ਦੇਖਿਓ ਪਾਪਾ, ਦੇਖਿਓ।
ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਇਹਨੂੰ ਕਾਹਨੂੰ ਇੰਟਰਵਿਊ 'ਚ ਦਿਖਾਉਣਾ, ਨੈੱਟ ਪਰ ਪਾਉਣੀ ਹੈ।
ਕਮਾਣ ਵਾਲ ਸਰਕਾਰੀ ਵਿਦਿਆ ਮੰਦਰ।
ਲੁਕੋ ਕੇ ਰੱਖ ਇਹਨੂੰ,
ਕਮਾਲ।
ਫਿਲਹਾਲ ਮੈਂ ਹਟ ਗਈ ਹਾਂ।
ਖੋਲ ਦੇ ਸਾਡੇ ਮੈਨੂੰ ਇਹਨਾਂ ਨੂੰ।
ਮੈਂ ਬਿਮਾਰ ਸੀ,
ਓਕੇ,
ਉੱਪਰ ਨੂੰ ਕਰ ਲਾ।
ਮੈਂ ਬਿਮਾਰ ਸੀ, ਮੈਂ ਬਿਮਾਰ ਸੀ।
ਮੈਂ ਬਿਮਾਰ ਸੀ। ਮੈਂ ਬਿਮਾਰ ਸੀ।
ਚਲੋ ਠੀਕ ਹੈ।
ਚਲੋ ਆ ਜਾਓ ਨਾ ਨਾ ਪੁੱਤ, ਸੰਗ ਕੇ ਨਹੀਂ ਰਹਿਣਾ ਉਰੇ ਆਪਾਂ ਨੇ, ਕੋਈ ਗੱਲ ਨਹੀਂ, ਸੰਗਣੇ ਵਾਲੀ ਉਰੇ ਕੋਈ
ਮੈਂ ਕਿਹੜਾ ਸੰਗੀ ਸੀ।
ਮਹਿਕ, ਮਹਿਕ।
ਗੱਲ ਨਹੀਂ ਹੈ। ਮਹਿਕ, ਮਹਿਕ ਨੂੰ
ਤੁਹਾਡਾ
ਆ
ਗਾਹ ਪਾ ਕੇ ਇੰਟਰਵਿਊ ਦੇਣਾ
ਤੁਹਾਡਾ
ਚੱਪਲਾਂ ਖੋ ਕੇ ਆ
ਪੂਰਾ।
ਨਾਮ ਕੀ ਹੈ?
ਜਾ ਇੱਥੇ।
ਮਹਿਕਪ੍ਰੀਤ ਕੌਰ, ਸਰਬਹਿਤਕਾਰੀ ਵਿਦਿਆ ਮੰਦਰ ਖਮਾਣੋ।
ਕਿਹੜੇ ਸਕੂਲ 'ਚ ਪੜ੍ਹਦੇ ਹੋ? ਓਕੇ, ਚਲੋ ਤੁਸੀਂ ਮੁੰਡਾ ਮਾਸੀ ਦਾ।
ਹਾਂ ਬੇਟਾ।
ਮੁੰਡੇ ਵਾਸੀ।
ਇਹ ਹੈ ਜੀ, ਜਿਵੇਂ ਤੁਸੀਂ ਗਾਣਾ ਸੁਣਿਆ ਮੁੰਡਾ ਮਾਸੀ ਦਾ।